ਕਿਉਂ ਹੱਸਣਾ ਸਿਖਾਇਆ ਸੀ ਜੇ ਇੰਨਾ ਹੀ ਤੂੰ ਰਵਾਉਣਾ ਸੀ? ਕਿਉਂ ਲਾਡ ਲਡਾਇਆ ਸੀ ਜੇ ਇੰਨਾ ਤੂੰ ਤੜਫਾਉਣਾ ਸੀ? ਤੈਨੂੰ ਦਿਲ ਨਾਲ ਲਾਇਆ ਸੀ ਧੜਕਣ ਦੀ ਥਾਂ ਤੇ, ਤੂੰ ਜਾਨ ਹੀ ਕੱਢ ਕੇ ਲੈ ਗਿਆ ਸੀਨੇ ਲੱਗ ਕੇ। ਹੋ, ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
Silvia ਜੀ, ਤੁਸੀਂ ਇੱਕ ਅਚੀਵਮੈਂਟ ਜਿਹੜਾ ਅਵਾਰਡ ਜਿਹੜੇ ਲੈ ਕੇ ਆਏ ਆ, Nakoder ਦਾ ਨਾਮ ਰੋਸ਼ਨ ਕੀਤਾ ਆ ਤੁਸੀਂ। ਕਿਵੇਂ ਦੇਖਦੇ ਹੋ ਤੁਹਾਡਾ ਜਿਹੜਾ ਪਲੇਟਫਾਰਮ, ਕਿਵੇਂ ਤੁਸੀਂ ਆਪਣੀ ਲਾਈਫ ਦੇ ਵਿੱਚ ਜਿਹੜਾ ਸਿੰਗਿੰਗ ਦੀ ਲਾਈਨ ਦੇ ਵਿੱਚ ਆਏ ਹੋ?
ਸਭ ਤੋਂ ਪਹਿਲਾਂ ਸਾਰਿਆਂ ਦਾ ਮੈਂ ਸਤਿ ਸ਼੍ਰੀ ਅਕਾਲ ਕਹੂੰਗੀ ਸਾਰਿਆਂ ਨੂੰ ਤੇ ਤੁਹਾਨੂੰ ਵੀ ਸਾਰਿਆਂ ਨੂੰ ਥੈਂਕਫੁਲ ਕਿ ਤੁਸੀਂ ਇੱਥੇ ਮੈਨੂੰ ਬਲੈਸਿੰਗਸ ਦੇਣ ਆਏ ਆ, ਸਪੋਰਟ ਕਰਨ ਆਏ ਆ ਐਂਡ ਘਰ ਘਰ ਤੱਕ ਮੇਰੀ ਵੀਡੀਓ ਪਹੁੰਚਾਉਣ ਆਏ ਆ, ਮੇਰੀ ਅਚੀਵਮੈਂਟ ਨੂੰ ਪਹੁੰਚਾਉਣ ਆਏ ਆ। ਐਂਡ ਛੋਟੇ ਹੁੰਦੇ ਮੈਨੂੰ ਬਹੁਤ ਸਿੰਗਿੰਗ ਦਾ ਸ਼ੌਂਕ ਹੁੰਦਾ ਸੀਗਾ। ਮੈਂ ਆਪਣੇ ਆਪ ਨੂੰ ਹੀ ਜੱਜ ਕੀਤਾ ਸੀ ਕਿ ਮੈਨੂੰ ਸਿੰਗਿੰਗ ਦਾ ਸ਼ੌਂਕ ਆ ਐਂਡ ਮੇਰੀ ਫੈਮਿਲੀ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ, ਮੇਰੇ ਮੋਮ ਡੈਡ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਚੀਜ਼ ਬਾਰੇ। ਫਿਰ then ਮੈਂ ਆਪਣੇ ਕਾਲਜ ਵੀ, ਸਕੂਲ 'ਚ ਵੀ ਕੋਈ ਵੀ ਮਤਲਬ ਫੰਕਸ਼ਨ ਹੋਵੇ, ਕੰਪੀਟੀਸ਼ਨ ਹੋਵੇ, ਕੋਈ ਵੀ ਮੈਂ ਮਿਸ ਨਹੀਂ ਕੀਤਾ। ਸਿੰਗਿੰਗ ਦਾ ਹੋਵੇ, ਡਾਂਸਿੰਗ ਦਾ, ਬਹੁਤ ਸਾਰੀ ਐਕਟੀਵਿਟੀਜ਼ 'ਚ ਮੈਂ ਪਾਰਟੀਸਪੇਟ ਕੀਤਾ ਆ। ਐਂਡ ਸਿੰਗਿੰਗ ਦਾ ਮੈਨੂੰ ਸੀਗਾ ਕਿ ਮੈਂ ਇਸੇ ਫੀਲਡ ਵਿੱਚ ਜਾਣਾ ਆ ਐਂਡ ਮੈਂ ਬਾਕੀ ਸਿੰਗਰਾਂ ਨੂੰ ਦੇਖ ਕੇ ਬਹੁਤ ਮੋਟੀਵੇਟ ਹੁੰਦੀ ਸੀਗੀ ਕਿ ਮੈਂ ਵੀ ਇਸ ਫੀਲਡ ਵਿੱਚ ਜਾਣਾ ਆ। ਐਂਡ then ਫਿਰ ਮੰਮਾ ਨੂੰ ਪਤਾ ਲੱਗਾ ਸੀ KKHD the, TV reality show the. Then ਮੈਂ ਚਾਰ ਰਾਊਂਡ ਕਲੀਅਰ ਕਰਕੇ ਫਾਈਨਲ ਵਿੱਚ ਪਹੁੰਚੀ ਸੀ ਐਂਡ ਫਾਈਨਲੀ ਮੈਂ ਫਾਈਨਲ ਰਾਊਂਡ ਜਿੱਤੀ ਆ। ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਅਚੀਵਮੈਂਟ ਦੇਖ ਕੇ। ਮੈਨੂੰ ਜੱਜਿਸ ਨੇ ਵੀ ਬਹੁਤ ਸਪੋਰਟ ਕੀਤਾ ਸੀ।
ਬੇਟਾ, ਘਰ ਦੇ ਵਿੱਚ ਕੋਈ ਹੋਰ ਵੀ ਸਿੰਗਰ ਹੈਗਾ ਜਿਹਨੂੰ ਦੇਖ ਕੇ ਜਾਂ ਤੈਨੂੰ ਸਪੋਰਟ ਘਰਦਿਆਂ ਨੇ ਕਿਹਨੇ ਸਪੋਰਟ ਕੀਤੀ ਆ, ਤੇ ਘਰ ਦੇ ਵਿੱਚ ਕੋਈ ਹੋਰ ਸਿੰਗਰ ਹੈ ਜਿਨ੍ਹਾਂ ਨੇ ਤੁਹਾਨੂੰ ਵੀ ਤੁਸੀਂ ਸਿੰਗਿੰਗ ਦੇ ਲਾਈਨ ਵਿੱਚ ਆਏ?
ਪਾਪਾ ਨੂੰ ਥੋੜ੍ਹਾ ਜਿਹਾ ਸ਼ੌਂਕ ਆ ਸਿੰਗਿੰਗ the and ਮੈਂ ਆਪਣੇ ਫਾਦਰ ਤੋਂ ਇਹ ਮਤਲਬ ਚੀਜ਼ ਸਿੱਖੀ ਸੀ ਐਂਡ ਕੋਈ ਵੀ ਮੇਰੀ ਗਲਤੀਆਂ ਹੁੰਦੀਆਂ ਆ ਐਂਡ ਮੇਰੇ ਫਾਦਰ ਉਸ ਚੀਜ਼ ਬਾਰੇ ਸਪੋਰਟ ਕਰਦੇ ਆ ਐਂਡ ਮੈਨੂੰ ਦੱਸਦੇ ਆ ਜੋ ਵੀ ਗਲਤੀਆਂ ਹੁੰਦੀਆਂ ਆ, ਕਾਫੀ ਮਤਲਬ ਦੱਸਦੇ ਆ। ਕੋਈ ਵੀ ਐਪ ਵਗੈਰਾ ਹੁੰਦੇ ਆ, ਉਹਦੇ ਵਿੱਚ ਅਸੀਂ ਸਿੰਗਿੰਗ ਕਰਦੇ ਆ ਇਕੱਠੇ ਵੀ। ਸੋ ਮੇਰੇ ਫਾਦਰ ਸਭ ਤੋਂ ਵੱਡੇ ਮੇਰੇ ਸਪੋਰਟਿਵ ਆ।
ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਤੁਹਾਡਾ ਪਹਿਲਾ ਜਿਹੜਾ ਸਟੈਪ ਹੈ, ਜਿਹੜਾ ਸੀੜੀ ਤੁਸੀਂ ਚੜ੍ਹੀ ਆ, ਔਰ ਮੈਂ ਇਹਨੂੰ ਐਪਰੀਸ਼ੀਏਟ ਵੀ ਕਰੂੰਗਾ, ਬਹੁਤ ਵਧੀਆ ਜਿਹੜਾ ਤੁਸੀਂ ਅਚੀਵ ਕੀਤਾ ਆ। ਤੇ ਜਿਹੜਾ ਤੁਸੀਂ ਹੁਣ ਅੱਗੇ ਵਾਸਤੇ ਇੱਕ ਹੁੰਦਾ ਆ, ਅੱਗੇ ਵਧਣ ਵਾਸਤੇ ਕੋਈ ਨਾ ਕੋਈ ਉਸਤਾਦ ਜ਼ਰੂਰ ਧਾਰਨਾ ਪੈਂਦਾ, ਉਹਦੇ ਬਾਰੇ ਵੀ ਤੁਸੀਂ ਕੁਝ ਸੋਚਿਆ ਅੱਗੇ ਲਈ?
ਕਾਲਜ ਵਿੱਚ ਮੈਂ ਸਿੰਗਿੰਗ ਦਾ ਮਿਊਜ਼ਿਕ ਦਾ ਕੋਰਸ ਜੁਆਇਨ ਕੀਤਾ ਸੀਗਾ ਸ਼ਾਰਟ ਟਰਮ, ਐਂਡ ਮੇਰੇ ਸਰ ਵੀ ਮੈਨੂੰ ਬਹੁਤ ਸਪੋਰਟ ਕਰਦੇ ਸੀ। ਉਹਨਾਂ ਨੇ ਮੈਨੂੰ ਕਾਫੀ ਕੁਝ ਸਿਖਾਇਆ, ਡਾਕਟਰ ਪ੍ਰੇਮ ਸਾਗਰ ਸਰ ਨੇ, ਐਂਡ ਬਹੁਤ ਵਧੀਆ ਉਹ ਕਰਵਾਉਂਦੇ ਨੇ।
ਜੀ।
ਐਂਡ ਮੈਨੂੰ ਹਰ ਟੀਚਰ ਮੋਟੀਵੇਟ ਕਰਦਾ ਹੈ ਕਿ ਤੂੰ ਅੱਗੇ ਪਹੁੰਚੂਗੀ। ਕਾਫੀ ਸਾਡੇ ਕਾਲਜ ਦੇ ਸਿੰਗਰ ਬਣੇ ਨੇ, ਜਿੱਦਾਂ ਨਿਮਰਤ ਖਹਿਰਾ ਜੀ ਆ, ਉਹ ਵੀ ਸਾਡੇ ਕਾਲਜ ਦੇ ਹੀ ਹੋ ਕੇ ਗਏ ਨੇ। ਐਂਡ ਮੇਰਾ ਵੀ ਇਹੀ ਮਤਲਬ ਰੋਲ ਆ, ਮੇਰਾ ਵੀ ਇਹੀ ਏਮ ਆ ਕਿ ਮੈਂ ਆਪਣੇ ਕਾਲਜ ਦਾ ਨਾਮ ਰੋਸ਼ਨ ਕਰਾਂ ਐਂਡ ਉਸੇ ਕਾਲਜ ਤੋਂ ਉੱਠ ਕੇ ਜਾਵਾਂ।
ਜੀ, ਇੱਕ ਨਾ ਬਾਬਾ ਸਾਹਿਬ ਦਾ ਇੱਕ ਨਾਮ ਬਹੁਤ ਰੋਸ਼ਨ ਕੀਤਾ ਗਿੰਨੀ ਮਾਹੀ ਜੀ, ਉਸੇ ਹੀ ਰੂਪ ਦੇ ਵਿੱਚ ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਵੀ ਉਸ ਚੀਜ਼ ਸਿੰਗਿੰਗ ਉਸੇ ਲਾਈਨ ਦੇ ਵਿੱਚ ਅੱਗੇ ਆ ਕੇ ਬਾਬਾ ਸਾਹਿਬ ਦੇ ਵੀ ਗਾਂਹ ਤੁਸੀਂ ਉਹਨਾਂ ਦੇ ਸ਼ਬਦ ਗਾਓ। ਲੋਕ ਬਹੁਤ ਪਿਆਰ ਦਿੰਦੇ ਆ, ਬਹੁਤ ਪਿਆਰ ਕਰਦੇ ਆ, ਅਤੇ ਤੁਸੀਂ ਵੀ ਬਾਬਾ ਸਾਹਿਬ ਦਾ ਨਾਮ ਵੀ ਰੋਸ਼ਨ ਕੀਤਾ। Gadwal ਸਾਹਿਬ, ਮੈਂ ਇੱਥੇ ਇੱਕ ਤੁਹਾਡੇ ਵੱਲ ਜ਼ਰੂਰ ਆਉਣਾ ਚਾਹੁੰਦਾ ਆ। ਤੁਹਾਡੀ ਬੇਟੀ ਆ ਸੁਖਵਿੰਦਰ Gadwal ਜੀ, ਔਰ ਮੈਂ ਦੇਖ ਰਿਹਾ ਮੈਂ ਬੱਚੇ ਜਿਹੜੇ ਆ ਨਾ ਬਾਬਾ ਸਾਹਿਬ ਦੇ ਬੱਚੇ ਤਕਰੀਬਨ ਸਾਡੇ ਇੱਥੋਂ ਪੱਤਰਕਾਰ ਵੀ ਆ ਜਸਵਿੰਦਰ ਜੀ ਚੁੰਬਲ ਸਾਹਿਬ, ਉਹਨਾਂ ਦੇ ਵੀ ਬੱਚੇ ਕਾਫੀ ਬੱਚੇ ਜਿਹੜੇ ਬਹੁਤ ਇੰਟੈਲੀਜੈਂਟ ਆ, ਉਹ ਵੀ ਬੱਚੇ ਕਾਫੀ ਅੱਗੇ ਆ ਰਹੇ ਆ। ਉੱਦਾਂ ਹੀ ਤੁਹਾਡੀ ਬੇਟੀ ਵੀ ਮੈਂ ਦੇਖ ਰਿਹਾ ਆ ਕਾਫੀ ਜ਼ਿਆਦਾ ਜਿਹੜੀ ਸਿੰਗਿੰਗ ਲਾਈਨ ਦੇ ਵਿੱਚ ਅੱਗੇ ਆ ਰਹੀ ਆ, ਉਹਨਾਂ ਨੇ ਅਵਾਰਡ ਜਿਹੜਾ ਅਚੀਵ ਕੀਤਾ ਆ, ਅਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਡੀ ਇਸ ਬੱਚੇ ਨੂੰ ਵੀ। ਔਰ ਕਿਵੇਂ ਦੇਖਦੇ ਹੋ ਆਪਣੇ ਬੱਚੇ ਨੂੰ ਵੀ ਇਸ ਸਿੰਗਿੰਗ ਲਾਈਨ ਦੇ ਵਿੱਚ ਅਵਾਰਡ ਲੈ ਕੇ ਆਈ ਆ?
ਇਸ ਤੋਂ ਮੁਕਾਮ ਤੇ ਪਹੁੰਚੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, welcome, ਜੀ ਆਇਆਂ ਕਰਦਾ ਆਪਣੇ ਤੁਸੀਂ ਮਤਲਬ ਮੇਰੀ ਬੱਚੀ ਨੂੰ ਸਪੋਰਟ ਕਰਨ ਦੇ ਲਈ ਔਰ ਉਹਨੂੰ ਅੱਗੇ ਤੋਂ ਮੋਟੀਵੇਸ਼ਨ ਜਿਹੜੀ ਇੱਕ ਦੇਣ ਲਈ ਪਹੁੰਚੇ ਆ। ਤੇ ਜਿਹੜੀ ਇਹ ਮੈਂ ਚਾਹੁੰਦਾ ਸੀ ਬੇਟੀ ਆਪ ਹੀ ਜਵਾਬ ਦਿੰਦੀ ਇਹਦੇ ਬਾਰੇ, ਕਿਉਂਕਿ ਸਾਡੇ ਜਿਹੜਾ ਪਰਿਵਾਰ ਆ ਉਹ ਬਾਬਾ ਸਾਹਿਬ ਦੇ ਮਿਸ਼ਨ ਦੇ ਪ੍ਰਤੀ ਔਰ ਜਿਹੜੇ ਬੱਚੇ ਇਹ ਪੈਦਾ ਹੀ ਬਾਬਾ ਸਾਹਿਬ ਦੇ ਮਿਸ਼ਨ ਦੇ ਵਿੱਚ ਹੋਏ ਆ, ਔਰ ਜੇ ਬਾਬਾ ਸਾਹਿਬ ਨਾ ਹੁੰਦੇ ਸ਼ਾਇਦ ਇਹ ਬੇਟੀ ਅੱਜ ਗਾਉਣ ਵੇਲੇ ਸਟੇਜ 'ਤੇ ਨਹੀਂ ਚੜ੍ਹ ਸਕਦੀ, ਕਿਉਂਕਿ ਬਾਬਾ ਸਾਹਿਬ ਦੀ ਬਦੌਲਤ ਅੱਜ ਜਿਹੜੀਆਂ ਬੱਚੀਆਂ ਆ, ਸਾਡੀਆਂ ਭੈਣਾਂ, ਔਰਤਾਂ, ਜਿਨ੍ਹਾਂ ਨੂੰ ਬਹੁਤ ਵੱਡਾ ਮਾਣ ਬਾਬਾ ਸਾਹਿਬ ਨੇ ਦਵਾਇਆ, ਤੋ ਜੇ ਉਹ ਨਾ ਹੁੰਦੇ ਤੇ ਸ਼ਾਇਦ ਸਟੇਜ 'ਤੇ ਕਦੇ ਵੀ ਨਹੀਂ ਜਾ ਸਕਦੀ ਸੀ ਨਾ। ਤੋ ਮੈਂ ਚਾਹੁੰਦਾ ਸੀ ਇਹ ਵੀ ਦੱਸਦੀ ਇਹਨੂੰ ਵੀ, ਕਿਉਂਕਿ ਇਹਨਾਂ ਨੂੰ ਪਤਾ ਆ ਵੀ ਬਾਬਾ ਸਾਹਿਬ ਦੀ ਕੀ ਦੇਣ ਹੈ। ਔਰ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਸ਼ੋਅ ਸੀਗਾ ਖਾਸ ਕਰਕੇ ਕਿ ਉਹਦੇ ਵਿੱਚ ਇਹ ਇਕੱਲੀ ਜਿਹੜੀ ਸਿੰਗਿੰਗ ਜਿਹੜਾ ਇਹਦਾ ਗਰੁੱਪ ਸੀਗਾ, ਇਹ ਜਿਹੜੀ ਇਕੱਲੀ ਲੜਕੀ ਜਿਹੜੀ Runner Up ਰਹੀ ਹੈ, ਬਾਕੀ ਲੜਕੇ ਸੀ। ਔਰ ਦੂਜੀ ਗੱਲ ਇਹ ਸੀ ਪੰਜਾਬ ਦੀ ਇਹੀ ਲੜਕੀ ਸੀ, ਬਾਕੀ ਉੱਤਰਾਖੰਡ ਤੋਂ, ਉੱਤਰਾਂਚਲ ਤੋਂ, ਹਰਿਆਣੇ ਤੋਂ, ਯੂਪੀ ਤੋਂ ਇੱਦਾਂ ਸੀ, ਪੰਜਾਬ
ਵੈਰੀ ਗੁੱਡ।
ਹਿਮਾਚਲ 'ਚ।
ਦੀ ਹਿਮਾਚਲ ਤੋਂ ਵੀ ਸੀਗੇ, ਜੰਮੂ ਕਸ਼ਮੀਰ ਤੋਂ ਸੀ। ਔਰ ਬੜੇ ਹੀ ਅਸੀਂ ਪ੍ਰਾਊਡ ਫੀਲ ਕਰਦੇ ਕਿ ਪੰਜਾਬ ਦੀ ਇਹ ਮੇਰੀ ਬੇਟੀ ਜਿਹੜੀ ਇੱਕ ਇੱਕ ਲੜਕੀ ਸੀਗੀ ਜਿਹਨੇ Runner Up ਦਾ ਇਹ ਜਿਹੜੀ ਟਰੋਫੀ ਲਈ ਹੈ, ਬੜਾ ਪ੍ਰਾਊਡ ਮੈਂ ਫੀਲ ਕਰਦਾ। ਔਰ ਲੜਕੀਆਂ ਵਾਸਤੇ ਵੀ ਇਹ ਇੱਕ ਮੈਂ ਪ੍ਰੇਰਨਾ ਸਰੋਤ ਵੀ ਕਹੂੰਗਾ ਵੀ ਜੇ ਲੜਕੀਆਂ ਕੋਸ਼ਿਸ਼ ਕਰਨ ਤੇ ਮੁੰਡਿਆਂ ਨੂੰ ਵੀ ਤੋਂ ਵੀ ਅੱਗੇ ਨਿਕਲ ਸਕਦੀਆਂ।
ਇਸ ਵੇਲੇ ਬੇਟੀ ਕੀ ਕਰ ਰਹੀ ਹੈ? ਐਜੂਕੇਸ਼ਨ ਤੇ ਪ੍ਰਾਪਤ ਕਰ ਰਹੀ ਹੈ ਮਿਊਜ਼ਿਕ ਟੀਚਰ ਦੇ ਨਾਲ ਨਾਲ, ਟੀਚਿੰਗ ਦੇ ਨਾਲ?
ਇਹਨੂੰ ਐਕਚੁਅਲੀ ਜਿੱਦਾਂ ਬੜੀ ਦੇਰ ਜਿੱਦਾਂ ਦੱਸਿਆ ਵੀ ਸਕੂਲ ਤੋਂ ਕਾਲਜ ਵਿੱਚ ਇਹ ਪਾਰਟੀਸਪੇਟ ਕਰਦੀ ਰਹੀ, ਸ਼ੌਕ ਸੀਗਾ। ਔਰ ਅਸੀਂ ਇਹਦੇ ਸ਼ੌਕ ਨੂੰ ਦੇਖ ਕੇ ਵੀ ਇਹਨੂੰ ਕਾਲਜ ਵਿੱਚ ਵੀ ਆਪਸ਼ਨਲ ਸਬਜੈਕਟ ਇਹਨੂੰ ਦਵਾਇਆ ਵੀ ਉਹਦੀ ਵੀ ਨਾਲ ਨਾਲ ਸਟੱਡੀ ਜਾਰੀ ਕਰੇ। ਕਾਲਜ ਦੇ ਪ੍ਰਿੰਸ ਇਹਨਾਂ ਦੇ ਜਿਹੜੇ ਮਿਊਜ਼ਿਕ ਟੀਚਰ ਨੇ ਰਿਸਪੈਕਟਡ ਪ੍ਰੇਮ ਸਾਗਰ ਜੀ, ਗੁੰਜਨ ਮੈਡਮ ਹੈ ਇਹਨਾਂ ਦੇ, ਉਹ ਵੀ ਇਹਨਾਂ ਨੂੰ ਗਾਈਡ ਕਰਦੇ ਆ। ਔਰ ਇੱਥੇ ਲੋਕਲ ਵੀ ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ, ਤਰਨਪ੍ਰੀਤ ਜੀ ਹੈ, ਉਹਨਾਂ ਤੋਂ ਵੀ ਇਹਨਾਂ ਨੇ ਗਾਈਡੈਂਸ ਲਈ ਸੀਗੀ। ਸੈਮੀਫਾਈਨਲ ਉਹਨਾਂ ਨੇ ਹੀ ਜਿਹੜਾ ਇਹਦਾ ਕਲੀਅਰ ਕਰਵਾਇਆ ਸੀ ਔਰ ਜਿਹੜੇ ਜੱਜਸ ਵਗੈਰਾ ਉਹਨਾਂ ਨੇ ਬਹੁਤ ਮੋਟੀਵੇਸ਼ਨ ਦਿੱਤੀ ਸੀ। ਤੋ ਇਹ BCA ਕਰ ਰਹੀ ਹੈ ਵੈਸੇ HMP college Jalandhar ਦੇ ਵਿੱਚ, BCA fourth ਸੈਮ ਜਿਹੜਾ ਕਲੀਅਰ ਹੋ ਚੁੱਕਿਆ। ਤੋ ਹੁਣ ਅੱਗੇ ਨੈਕਸਟ ਇਹਦਾ ਮਤਲਬ ਸਟੱਡੀ ਦਾ ਵੀ ਦੋ ਸੈਮ ਰਹਿ ਗਏ ਬਾਕੀ, ਤੇ ਅਸੀਂ ਚਾਹੁੰਦੇ ਚਲੋ ਦੋ ਸੈਮ ਵੀ ਕਲੀਅਰ ਹੋ ਜਾਵੇ, ਨਾਲ ਨਾਲ ਆਪਣੀ ਜਿਹੜਾ ਮਿਊਜ਼ਿਕ ਦਾ ਸ਼ੌਕ ਵੀ ਪੂਰਾ ਹੋ ਜਾਵੇ। ਅਸੀਂ ਇਹਦੇ ਵਾਸਤੇ ਹਰ ਐਫਰਟ ਕਰਨ ਨੂੰ ਤਿਆਰ ਆ ਵੀ ਬੱਚੇ ਦਾ ਜਿੱਦਾਂ ਅਗਰ ਸਿੰਗਿੰਗ ਵਿੱਚ ਜਾਣ ਦਾ ਮਾਈਂਡ ਹੈ, ਅਸੀਂ ਪਹਿਲਾਂ ਵੀ ਸਪੋਰਟ ਕੀਤੀ ਔਰ ਅੱਗੇ ਵੀ ਕਰਾਂਗੇ।
ਹੁਣ ਮੰਮੀ ਵੱਲ ਆ ਜਾਈਏ ਕਿ ਮੰਮੀ ਕਿੱਦਾਂ ਮਹਿਸੂਸ ਕਰ ਰਹੇ ਹੋ, ਅੱਜ ਬੇਟੀ ਨੇ ਅਚੀਵਮੈਂਟ ਲਈ ਹੈ ਸਟੇਜ ਤੇ ਉੱਪਰ ਪਰਫਾਰਮੈਂਸ ਕਰਕੇ ਔਰ Runner Up ਰਹੇ ਆ, ਕਿੱਦਾਂ ਖੁਸ਼ੀ ਮਹਿਸੂਸ ਕਰਦੇ ਤੁਸੀਂ?
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੇਰੀ ਬੇਟੀ ਨੇ ਇੰਨੀ ਵੱਡੀ ਸਟੇਜ 'ਤੇ ਜਾ ਕੇ ਔਰ ਆਪਣੇ ਮਦਰ ਫਾਦਰ ਦਾ, ਆਪਣੇ ਇਲਾਕਾ ਨਿਵਾਸੀਆਂ ਦਾ ਔਰ ਸ਼ਹਿਰ ਦਾ ਜਿਹੜਾ ਨਾਮ ਰੌਸ਼ਨ ਕੀਤਾ, ਉੱਥੇ Nakoder ਬੋਲਿਆ। ਇਹ ਲਈ ਮੇਰੇ ਲਈ ਬਹੁਤ ਵੱਡੀ, ਮਤਲਬ ਮੈਨੂੰ ਆਪਣੇ ਆਪ ਨੂੰ ਅਚੀਵਮੈਂਟ ਲੱਗੀ ਕਿ ਮੇਰੀ ਬੇਟੀ ਕਰਕੇ ਹੀ ਸਾਡੇ ਸ਼ਹਿਰ ਦਾ ਜਿਹੜਾ ਨਾਮ ਉੱਥੇ ਬੋਲਿਆ ਗਿਆ ਔਰ ਮੈਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਇਸ ਬੇਟੀ ਕਰਕੇ ਹੀ ਅਸੀਂ ਐਡੇ ਵੱਡੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਔਰ ਉੱਥੇ ਜਾ ਕੇ ਅਸੀਂ ਪਾਰਟੀਸਪੇਟ ਕੀਤਾ। ਔਰ ਮੇਰੀ ਬੇਟੀ ਜਿਹੜੀ ਆ ਲੜਕੀਆਂ ਦੇ ਵਿੱਚੋਂ, ਜਦ ਕਿ ਪੰਜਾਬ ਦੀ ਸਿਰਫ ਇੱਕੋ ਹੀ ਲੜਕੀ ਸੀ ਔਰ ਇਹ Runner Up ਰਹੀ ਔਰ ਸਾਡੇ ਲਈ ਇਹ ਬਹੁਤ ਇੱਕ ਪ੍ਰਾਊਡ ਮੋਮੈਂਟ ਸੀ।
ਬਹੁਤ ਬਹੁਤ ਧੰਨਵਾਦ ਜੀ। ਨਾਲ ਇੱਕ ਲਾਸਟ ਸਵਾਲ ਹੁਣ silvia ਕੋਲੋਂ ਲੈ ਲੈਂਦੇ ਹਾਂ। silvia ਬੇਟਾ, ਇਹ ਪਹਿਲਾਂ ਦਾ ਇੱਕ ਮਿੱਠਾ ਜਿਹਾ ਕੋਈ ਪਿਆਰਾ ਜਿਹਾ Song ਸੁਣਾ ਦੇ ਇੱਕ, ਤੇ ਉਸ ਤੋਂ ਬਾਅਦ ਵੀ ਆਪਾਂ ਗੱਲ ਕਰਦੇ ਤੁਹਾਨੂੰ।
ਲੋਕਾਂ ਦੀਆਂ ਚੰਗੀਆਂ ਮਾੜੀਆਂ ਸਮਿਆਂ ਨੇ ਮਾਪਣੀਆਂ, ਲੇਖਾਂ ਲਿਖਵਾ ਕੇ ਆਉਂਦੇ ਸਭ ਆਪੋ ਆਪਣੀਆਂ। ਹੋਣੀ ਨਾਲ ਮੱਥਾ ਲਾ ਕੇ ਆਕੜ ਨੂੰ ਭੰਨ ਲੈਣਾ ਏ, ਮੇਰੀ ਖੁਸ਼ਕਿਸਮਤ ਐ ਤੂੰ ਮੇਰੀ ਗੱਲ ਮੰਨ ਲੈਣਾ ਏ। Thank you.
ਚਲੋ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਹ ਹੁਣ ਅਗਲੀ ਲਾਈਫ ਬਾਰੇ ਕੀ ਸੋਚਿਆ ਕਿ ਹੁਣ ਸਿੰਗਿੰਗ ਵੱਲ ਜਾਣਾ, ਐਜੂਕੇਸ਼ਨ ਤੇ ਕਿ ਕਿਸੇ ਸਰਕਾਰੀ ਨੌਕਰੀ ਵੱਲ ਵੀ ਜਾਣਾ, ਕਿੱਧਰ ਤੁਹਾਡਾ ਟਾਰਗੇਟ ਹੈ ਬੇਟਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰੂੰਗੀ ਐਂਡ then ਮੈਂ ਸਿੰਗਿੰਗ ਦਾ ਵੀ ਨਾਲ ਨਾਲ ਕਰ ਰਹੀ ਹਾਂ। ਹੁਣ ਵੀ ਮੇਰੀ ਕਲਾਸਿਸ ਚੱਲਦੀਆਂ ਨੇ ਸਿੰਗਿੰਗ ਦੀਆਂ ਐਂਡ ਮੈਂ ਇਹੀ ਚਾਹੂੰਗੀ ਸਿੰਗਿੰਗ ਵਿੱਚ ਮੈਂ ਸਭ ਕੁਝ ਸਿੱਖਾਂ, A to Z ਚੀਜ਼ ਸਿੱਖਾਂ ਐਂਡ ਸਭ ਮਤਲਬ ਉਹ ਕਰਾਂ। ਐਂਡ ਮੈਨੂੰ ਮਤਲਬ ਮੂਵੀ ਵਾਸਤੇ ਵੀ, ਸ਼ੋਰਟ ਮੂਵੀ ਵਾਸਤੇ ਵੀ ਮਤਲਬ ਮੈਨੂੰ ਆਫਰਸ ਆਈਆਂ ਨੇ ਐਂਡ ਮੈਂ ਉਹਨਾਂ ਦੀ ਵੀ ਪ੍ਰੈਕਟਿਸ ਕਰ ਰਹੀ ਹਾਂ। ਐਂਡ ਗ੍ਰੈਜੂਏਸ਼ਨ ਤੋਂ ਬਾਅਦ ਮੇਰਾ ਕਿਤੇ ਨਾ ਕਿਤੇ ਅਬਰੋਡ ਦਾ ਵੀ ਹੈ ਐਂਡ ਮੈਂ ਉਹ ਕਰੂੰਗੀ, ਆਪਣਾ ਹਰ ਇੱਕ ਡ੍ਰੀਮ ਅਚੀਵ ਕਰੂੰਗੀ।
ਚਲੋ, ਤੁਹਾਡੇ ਪਰਿਵਾਰ ਨੂੰ, Gadwal ਪਰਿਵਾਰ ਨੂੰ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
Thank you.
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।